ਸੁਖਾਨੰਦ ਜੀ। ਦਿਨ ਐਤਵਾਰ 20 ਜੁਲਾਈ, ਬਾਬਾ ਜੀ ਦੇ ਸਵੇਰ ਦੇ ਦਰਸ਼ਨ, ਲਾਈਵ ਦਰਸ਼ਨ ਬਾਬਾ ਮੱਠ ਬਾਬਾ ਸੁਖਾਨੰਦ ਜੀ ਦੇ ਦਰਸ਼ਨ ਕਰੋ। ਵੀਰ ਹਨੂਮਾਨ, ਪਵਨ ਪੁੱਤਰ ਵੀਰ ਹਨੂਮਾਨ, ਤੁਹਾਡੀ ਸਦਾ ਹੀ ਜੈ।
ਇੱਥੇ ਆਪਾਂ ਦੇਖ ਲਿਆ ਮੈਂ ਇੱਕ ਗਰਨੈਲ ਦੇ ਸਾਹਮਣੇ ਇੱਥੇ ਪੂਰਾ ਵੀ ਸਾਧਨ
ਬਾਬਾ ਜੀ ਦੇ ਦਵਾਰ ਤੇ ਮੇਨ ਗੇਟ ਤੇ ਪੱਥਰ ਲੱਗ ਰਿਹਾ ਹੈ। ਬਾਬਾ ਜੀ ਦੇ ਸੇਵਕਾਂ ਵੱਲੋਂ ਇਹ ਸੇਵਾ ਕਰਵਾਈ ਜਾ ਰਹੀ ਹੈ। ਹੋਰ ਜੀ ਕਿਵੇਂ ਹੋ? ਵਧੀਆ? ਨਹੀਂ ਨਹੀਂ, ਇਹ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਬਾਬਾ ਸੁਖਾਨੰਦ ਜੀ ਦੇ ਸੁਖ ਆਸਣ ਦੇ। ਇਹ ਬਾਬਾ ਜੀ ਦਾ, ਬਾਬਾ ਮੱਠ ਜੀ ਦਾ ਆਸਣ ਹੈ, ਦਰਸ਼ਨ ਕਰੋ। ਇਸ ਦੇ ਨਾਲ ਹੀ ਬੀਬੀ ਸੁਖਦਾਤੀ, ਸੁਖਦਾਤੀ ਜੀ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਮੇਰੇ ਸਾਹਮਣੇ ਸਵਾਮੀ ਪਰਮਾਨੰਦ ਜੀ ਮਹਾਰਾਜ, ਕੰਮ ਚੱਲ ਰਿਹਾ ਹੈ ਪਿਛਲੇ ਕਈ ਦਿਨਾਂ ਤੋਂ ਪੱਥਰ ਦਾ, ਬਿਜਲੀ ਦਾ, ਬਾਬਾ ਜੀ ਦੇ ਸਥਾਨ ਤੇ। ਇਹ ਪੰਛੀਆਂ ਲਈ ਦਾਣਾ ਪਾਉਣ ਵਾਸਤੇ ਜਗ੍ਹਾ ਬਣਾਈ ਗਈ ਹੈ। ਇਹ ਸ਼ਿਵ ਮੰਦਰ, ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਬਾਬਾ ਜੀ ਦੇ ਸ਼ਰਧਾਲੂ ਭੋਲੇਨਾਥ ਜੀ ਦੇ ਸ਼ਿਵਲਿੰਗ ਦੇ ਦਰਸ਼ਨ ਤੇ ਗੰਗਾ ਜਲ ਅਰਪਿਤ ਕਰ ਰਹੇ ਨੇ। ਇਹ ਸਾਰਾ ਬਾਹਰਲਾ ਵਿਊ ਹੈ ਬਾਬਾ ਸੁਖਾਨੰਦ ਜੀ, ਬਾਬਾ ਮੱਠ, ਤਪਾ ਮੰਡੀ। ਇਸ ਸਥਾਨ ਤੇ ਸੱਚੇ ਮਨ ਨਾਲ ਆਓ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਹ ਉਹ ਸਥਾਨ ਹੈ ਜਿੱਥੇ ਸੱਚ ਝੂਠ ਦਾ ਨਿਤਾਰਾ ਹੁੰਦਾ ਹੈ। ਪਿਛਲੇ ਕਈ ਦਿਨਾਂ ਤੋਂ ਬਾਬਾ ਜੀ ਦੀ ਸਮਾਧੀ ਸਥਲ ਤੇ ਮੇਨ ਗੇਟ ਤੇ ਕੰਮ ਚੱਲ ਰਿਹਾ ਹੈ। ਪੱਥਰ ਦਾ, ਬਿਜਲੀ ਦਾ ਨਵੀਂ ਅਪਡੇਟ ਦਿੱਤੀ ਜਾ ਰਹੀ ਹੈ ਅਸਥਾਨ ਨੂੰ। ਬਾਬਾ ਮੱਠ ਜੀ ਦੇ ਸ਼ਰਧਾਲੂਆਂ ਵੱਲੋਂ ਤੁਹਾਨੂੰ ਦੱਸ ਦਈਏ, ਇੱਥੇ ਕੰਮ ਚੱਲਦਾ ਹੀ ਰਹਿੰਦਾ ਹੈ। ਬਾਬਾ ਸੁਖਾਨੰਦ ਜੀ ਸਭ ਤੇ ਮਿਹਰ ਭਰੇ ਹੱਥ ਰੱਖਣ। ਤੁਹਾਨੂੰ ਅਸੀਂ ਸ਼ਿਵਲਿੰਗ ਜੀ ਦੇ ਦਰਸ਼ਨ ਵੀ ਕਰਵਾ ਦਿੰਦੇ ਹਾਂ। ਜੈ ਜੈ ਭੋਲੇਨਾਥ। ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਸੰਗਤਾਂ ਵੱਲੋਂ ਬਾਬਾ ਜੀ ਦੇ ਦਰਬਾਰ ਤੇ, ਸ਼ੰਕਰ ਭਗਵਾਨ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਸੁਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕੀਤੀਆਂ ਜਾਂਦੀਆਂ ਨੇ। ਕਾਵੜੀਆਂ ਵੱਲੋਂ ਇੱਕ ਨਹੀਂ ਭਰ ਕੇ ਮੈਨੂੰ ਹਰਿਦੁਆਰ ਤੋਂ ਕਾਵੜ ਲੈ ਕੇ ਵੱਖ-ਵੱਖ ਮੰਦਰਾਂ ਦੇ ਵਿੱਚ 21 ਤਰੀਕ ਨੂੰ ਚੜ੍ਹਾਈ ਜਾਵੇਗੀ। ਜੈ ਬਾਬਾ ਸੁਖਾਨੰਦ ਜੀ, ਤੁਹਾਡੀ ਸਦਾ ਹੀ ਜੈ। ਵੀਡੀਓ ਨੂੰ ਸ਼ੇਅਰ ਕਰੋ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ ਤਪਾ।